ਸੋਨਾਲੀ ਦੇ ਨਾਲ ਆਇਆ ਕਿ ਚਮਕੀਲੇ ਵੇਲੇ ਕਿੰਨਾ ਰੌਲਾ ਪਿਆ ਸੀ, ਕੋਚੀਲਾ ਚ ਉਹਦਾ ਜਾਣਾ, ਕਾਮਯਾਬ ਹੋਣਾ, Sonali Singh ਤੇ ਦੋਨੋਂ ਸੈਪਰੇਟ ਹੋ ਗਏ ਆ, ਸਾਰਾ ਕੁਝ ਹੀ ਦਿਲਜੀਤ ਨੇ ਫੇਲ ਕਰ ਦਿੱਤਾ ਹੈ।
ਬਿਲਕੁਲ। ਜੀ।
She is not managing, ਉਹਦੇ ਸ਼ੋਜ਼ ਨਹੀਂ ਮੈਨੇਜ ਕਰ ਰਹੀ।
ਜੀ।
ਜਦੋਂ ਉਹਦੇ ਦਿਮਾਗ 'ਚ ਇਹ ਗੱਲ ਆ ਗਈ ਸੀਗੀ, ਉਹਨੇ ਵਿਜ਼ੂਅਲਾਈਜ਼ ਕਰ ਲਿਆ ਸੀ ਕਿ ਮੈਟ ਗਾਲਾ ਸ਼ੋਜ਼ ਤੇ ਜਾਣਾ ਹੈ ਜਦੋਂ ਮੈਂ। ਜਿਹੜੀ ਕੰਟਰੋਵਰਸੀ ਆ ਉਹ ਇਹ ਸੀਗੀ ਕਿ ਪਾਕਿਸਤਾਨ ਦੇ ਕਿਸੇ ਐਕਟਰ ਨੇ ਕੁਝ ਐਸਾ ਅਬਲਾ ਸਬਲਾ ਬੋਲਿਆ। ਇਹ ਚੀਜ਼ ਜਿਹੜੀ ਹੈ ਮਜ਼ਾਕ ਨਹੀਂ ਹੈ। ਅਸੀਂ ਇਹ ਸਮਝੀਏ ਕਿ ਉਹਦੇ ਦਿਮਾਗ ਦੇ ਵਿੱਚ ਪਿੱਛੇ ਕੁਝ ਹੋਰ ਚੱਲ ਰਿਹਾ ਹੈ। ਐਕਸਪੈਰੀਮੈਂਟ ਕੀ ਸੀ, ਮੈਂ ਸੋਚਿਆ ਵੀ ਮੈਂ Toronto ਵੈਨਕੂਵਰ ਦਾ ਸਟੇਡੀਅਮ ਹੀ ਬੁੱਕ ਕਰਨਾ।
ਬਈ ਅੱਜ ਕੱਲ੍ਹ Diljit Dosanjh ਬਹੁਤ ਚਰਚਾ ਵਿੱਚ ਹੈ, ਕਹਿ ਲਓ Sardarji three ਫਿਲਮ ਕਰਕੇ ਜਾਂ ਫਿਰ ਗ੍ਰੈਮੀ ਨਾਲ ਹੋਏ ਇੰਟਰਵਿਊ ਕਰਕੇ ਜਾਂ ਫਿਰ ਪਚਾਨਵੇਂ ਦੀ ਜਿਹੜੀ ਫਿਲਮ ਤੇ ਕੰਟਰੋਵਰਸੀ ਚੱਲ ਰਹੀ ਹੈ ਉਹਦੇ ਕਰਕੇ। ਤੇ ਜਿਹੜੇ ਵਿਸ਼ੇ ਤੇ ਅੱਜ ਅਸੀਂ ਗੱਲ ਕਰਾਂਗੇ ਉਹ ਹੈ Diljit Dosanjh, ਤੇ ਸਾਡੇ ਨਾਲ ਜੁੜ ਚੁੱਕੇ ਨੇ ਡਾਕਟਰ Simran Sidhu ਜੀ। ਤੇ ਮੈਂ ਤੁਹਾਡੇ ਤੋਂ ਪਹਿਲਾ ਸਵਾਲ ਇਹ ਪੁੱਛਣਾ ਚਾਹਾਂਗੀ ਕਿ Sardarji three ਫਿਲਮ ਤੇ Diljit Dosanjh ਦੀ ਜਿਹਦਾ ਟ੍ਰੇਲਰ ਆਇਆ, ਉਹਦੇ ਤੇ ਅੱਜ ਕੱਲ੍ਹ ਬਹੁਤ ਕੰਟਰੋਵਰਸੀ ਚੱਲ ਰਹੀ ਹੈ, ਤੇ ਤੁਹਾਡੇ ਕੀ ਵਿਚਾਰ ਨੇ?
ਸਿਮਰਨ, ਮੈਨੂੰ ਉੱਤੇ ਨਾ ਕੰਟਰੋਵਰਸੀ ਨਹੀਂ ਲੱਗਦੀ, ਮੈਨੂੰ ਇੰਝ ਲੱਗ ਰਿਹਾ ਕਿ ਅਸੀਂ ਸਲੀਕੇ ਤਰੀਕੇ ਦੇ ਨਾਲ ਉਹਨੂੰ ਪ੍ਰਮੋਟ ਕਰ ਰਹੇ ਹਾਂ, ਸ਼ਾਇਦ ਅਸੀਂ ਸਾਰੇ ਉਹਦੇ ਨਾਲ ਹੀ ਹਾਂ।
ਜੀ। ਜੀ। ਜੀ।
ਜਿਹੜੀ ਕੰਟਰੋਵਰਸੀ ਆ ਉਹ ਇਹ ਸੀਗੀ ਕਿ ਪਾਕਿਸਤਾਨ ਦੇ ਕਿਸੇ ਐਕਟਰ ਨੇ ਕੁਝ ਐਸਾ ਅਬਲਾ ਸਬਲਾ ਬੋਲਿਆ ਹਿੰਦੁਸਤਾਨ ਬਾਰੇ, ਔਰ ਉਹ ਜਿਹੜੀ ਸਿਆਸਤ ਦੀ ਸਾਡੀ ਲੜਾਈ ਸੀਗੀ ਪਾਕਿਸਤਾਨ ਹਿੰਦੁਸਤਾਨ ਦੀ, ਜਿਹੜੀ ਆਰਟਿਸਟ ਦੇ ਵਿੱਚ ਨਹੀਂ ਹੋਣੀ ਚਾਹੀਦੀ।
ਬਿਲਕੁਲ। ਜੀ। ਬਿਲਕੁਲ।
ਆਰਟਿਸਟ ਸਿਰਫ ਆਰਟਿਸਟ ਹੁੰਦਾ, ਔਰ ਜਦੋਂ ਅਸੀਂ ਕਲਾਕਾਰ ਦੀ ਗੱਲ ਕਰਦੇ ਹਾਂ, ਉਹ ਜੇਕਰ ਆਪਣੇ ਆਪ ਨੂੰ ਕਿਸੇ ਇੱਕ ਥਾਂ ਦਾ ਹੀ ਬਣਾ ਲੂਗਾ ਤੇ ਉਹ ਆਰਟਿਸਟ ਨਹੀਂ ਹੈ, ਉਹ ਕਲਾਕਾਰ ਨਹੀਂ, ਉਹਦੇ ਚ ਕਲਾ ਨਹੀਂ, ਹਨਾ।
ਬਿਲਕੁਲ।
ਸਿਆਸਤ ਆ ਗਈ, ਸਿਆਸਤ ਦਾ ਕੰਮ ਸਿਆਸਤ ਵਾਲਿਆਂ ਨੂੰ, ਕਲਾਕਾਰ ਨੂੰ ਕਲਾਕਾਰ ਦਾ।
ਜੀ। ਜੀ।
ਦਿਲਜੀਤ ਆਰਟਿਸਟ ਆ, ਔਰ ਜਦੋਂ ਇਹ ਫਿਲਮ ਬਣੀ ਸੀਗੀ ਉਦੋਂ ਕੋਈ ਵੀ ਐਸਾ ਤਕਰਾਰ ਨਹੀਂ ਸੀ।
ਬਿਲਕੁਲ। ਜੀ। ਜੀ।
ਔਰ ਮੈਨੂੰ ਲੱਗਦਾ ਹੀ ਨਹੀਂ ਹੈ ਕਿ ਅਸੀਂ ਕਿਤੇ ਨਾ ਕਿਤੇ ਗੱਲਾਂ ਕਰੀ ਜਾ ਰਹੇ ਹਾਂ, ਆਪਾਂ ਵੀ ਸ਼ੁਰੂ ਕਰ ਲਈ ਇਹ ਗੱਲ ਜਿਹੜੀ ਆ।
ਬਿਲਕੁਲ। ਬਿਲਕੁਲ।
Sardarji three ਸਾਰੇ ਉਡੀਕਦੇ ਪਏ ਆ, ਚੋਰੀ ਛਿਪੇ ਕਿਸੇ ਤਰੀਕੇ ਵੇਖਣੀ ਸਾਰਿਆਂ ਨੇ ਹੀ ਆ।
ਬਿਲਕੁਲ। ਬਿਲਕੁਲ।
ਚਲੋ ਵੱਡੇ ਉੱਤੇ ਨਾ ਦੇਖਣਗੇ ਸਕਰੀਨਾਂ ਤੇ, ਮਲਟੀਪਲੈਕਸਾਂ 'ਚ ਨਹੀਂ ਜਾ ਕੇ ਵੇਖਣਗੇ। ਚਮਕੀਲੇ ਵੇਲੇ ਕਿੰਨਾ ਰੌਲਾ ਪਿਆ ਸੀਗਾ, ਤੇ ਚਮਕੀਲਾ ਦਿਲਜੀਤ ਦੀ ਫਿਲਮ ਸੀ, ਕਿੰਨੀ ਮਕਬੂਲ ਹੋਈ ਸੀ, ਹੋਈ ਸੀ ਨਾ, ਤੇ ਫਿਰ ਕਿਸੇ ਨੇ ਛੱਡੀ ਵੀ ਅਸੀਂ ਵੇਖਣੀ ਨਹੀਂ।
ਜੀ। ਬਿਲਕੁਲ। ਜੀ।
ਜਿਹੜੀ ਆ ਹਾਏ ਰੌਲਾ, ਹਾਏ ਐ ਤੇ ਆ ਹੋ ਜਾਊਗਾ, ਆ ਕਰ ਦਾਂਗੇ ਤੇ ਫਲਾਂ ਐ ਢਮਕਾ ਆ, ਜਿੰਨੇ ਮੂੰਹ ਓਨੀਆਂ ਬਾਤਾਂ।
ਬਿਲਕੁਲ।
ਠੀਕ ਹੈ, ਕਲਾਕਾਰ ਨੂੰ ਉਹਦੀ ਆਪਣੀ ਜ਼ਿੰਦਗੀ, ਉਹਦੀ ਆਪਣੀ ਕਲਾ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਵਾਲੀ ਗੱਲ ਕਰਨੀ ਚਾਹੀਦੀ ਹੈ।
ਬਿਲਕੁਲ।
ਦਿਲਜੀਤ ਉਹ ਕਰਦਾ।
ਬਿਲਕੁਲ।
ਦਿਲਜੀਤ ਕਹਿੰਦਾ ਵੀ ਜਦੋਂ ਪੈਸੇ ਲਾਏ ਸੀਗੇ ਮੇਰੇ ਪ੍ਰੋਡਿਊਸਰ ਨੇ, ਉਹਨੇ ਸੋਚਿਆ ਸੀਗਾ ਵੀ ਆਹ ਵੀ ਮੁਸੀਬਤ ਪਾਊਗੀ।
ਬਿਲਕੁਲ।
ਤੇ ਕਿਤੇ ਨਾ ਕਿਤੇ ਸਿਮਰਨ ਮੈਨੂੰ ਇੰਝ ਲੱਗਦਾ ਹੈ ਕਿ ਇੰਨਾ ਯਕੀਨ ਹੋ ਗਿਆ ਕੁਦਰਤ ਨੂੰ ਵੀ ਕਿ ਨਾ ਵੀ ਇੱਥੇ ਰਿਲੀਜ਼ ਹੋਊਗੀ, ਇੰਨੀ ਵੱਡੀ ਦੁਨੀਆ, ਉਹਨਾਂ ਨੇ ਸਾਡੇ ਲਈ ਨਹੀਂ ਰਿਲੀਜ਼ ਕਰਨੀ।
ਜੀ। ਬਿਲਕੁਲ।
ਉਹ ਪੰਜਾਬੀ ਆ ਗਏ, ਉਹ ਪੂਰੀ ਦੁਨੀਆ ਤੇ ਹੀ ਪੰਜਾਬੀ ਆ ਗਏ ਹੋਏ ਦੇ ਹੈਗੇ ਆ ਕਿ ਸਭ ਨੇ ਪੰਜਾਬੀ ਆ ਗਏ ਹੋਏ, ਦਿਲਜੀਤ ਆ ਗਿਆ, ਦੇਖਣੀ ਹੈ ਫਿਲਮ, ਦੇਖਣੀ ਹੈ ਫਿਲਮ, ਚੱਲਣੀ ਹੈ, ਰਿਲੀਜ਼ ਵੀ ਹੋਣੀ ਹੈ ਸਤਾਈ ਤਰੀਕ ਨੂੰ, ਵੇਖੀ ਵੀ ਜਾਣੀ ਹੈ।
ਬਿਲਕੁਲ। ਬਿਲਕੁਲ।
ਅਸੀਂ ਰੌਲਾ ਵੀ ਪਾਈ ਜਾਣਾ ਚੋਰੀ ਛਿਪੇ, ਸਾਨੂੰ ਵੀ ਕਿਤੇ ਨਾ ਕਿਤੇ ਆਉਣੀ ਆ, ਅਸੀਂ ਉਹ ਵੇਖ ਕੇ ਖੁਸ਼ ਹੋ ਲੈਣਾ।
ਬਿਲਕੁਲ।
ਭੂਤਨੀਆਂ ਚੜੇਲਾਂ ਦੀ ਫਿਲਮ ਆ, ਬੋਤਲ 'ਚ ਪੈਂਦੀਆਂ ਕਿਤੇ ਭੂਤਨੀਆਂ ਚੜੇਲਾਂ, ਹਨਾ?
ਬਿਲਕੁਲ। ਜੀ। ਬਿਲਕੁਲ।
ਜਦੋਂ ਅਸੀਂ ਇਹ ਗੱਲ ਕਰਦੇ ਹਾਂ ਨਾ ਦਿਲਜੀਤ ਦੀ, ਦਿਲਜੀਤ ਦੀ ਸ਼ਾਇਦ ਤੁਸੀਂ ਹਾਲ ਹੀ ਵਿੱਚ ਇੱਕ ਇੰਟਰਵਿਊ ਹੋਈ ਹੈ।
ਬਿਲਕੁਲ।
ਉਹ ਇੰਟਰਵਿਊ ਮੈਂ Jimmy Fallon ਵਾਲੀ ਇੰਟਰਵਿਊ ਦੀ ਗੱਲ ਨਹੀਂ ਕਰ ਰਹੀ ਹੈਗੀ, ਉਹ ਪੁਰਾਣੀ ਹੋ ਗਈ ਹੈ।
ਜੀ। ਜੀ।
ਸਕਸੈਸ ਸਟੋਰੀ ਸੀਗੀ। ਉਹ ਵੀ ਪਹਿਲਾ ਸਰਦਾਰ ਪੰਜਾਬੀ ਜਿਹਨੇ ਉਹ ਇੰਟਰਵਿਊ ਇਸ ਸਟੇਜ ਤੇ ਇੱਥੋਂ ਤੱਕ ਪਹੁੰਚਣਾ ਬਹੁਤ ਵੱਡੀ ਗੱਲ ਆ।
ਜੀ। ਜੀ।
ਜਿਹੜੀ ਆ ਪਿਛਲੇ ਦੋ ਚਾਰ ਦਿਨਾਂ 'ਚ ਇੱਕ ਇੰਟਰਵਿਊ ਹੋਈ ਆ Billboard ਸਮਿਟ ਦੋ ਹਜ਼ਾਰ ਪੱਚੀ ਔਰ ਦਿਲਜੀਤ ਨੇ ਇੰਟਰਵਿਊ ਦਿੱਤੀ ਹੈ, ਇਹਦੀ ਗੱਲ ਅਸੀਂ ਬਾਅਦ ਚ ਕਰਦੇ ਹਾਂ।
ਜੀ। ਜੀ।
ਇੰਟਰਵਿਊ ਲੈਣ ਵਾਲਾ ਬੰਦਾ ਗ੍ਰੈਮੀ ਦਾ ਪ੍ਰੈਜ਼ੀਡੈਂਟ ਆ।
ਜੀ।
ਗ੍ਰੈਮੀ ਦਾ ਪ੍ਰੈਜ਼ੀਡੈਂਟ ਦਿਲਜੀਤ ਦੀ ਇੰਟਰਵਿਊ ਲੈ ਰਿਹਾ। ਮਿਊਜ਼ਿਕ ਦੇ ਉਹ ਅਵਾਰਡਸ ਦੇਣ ਵਾਲਾ ਅਦਾਰਾ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਉੱਤਮ ਜਾਂ ਉੱਚਾ ਅਦਾਰਾ ਮੰਨਿਆ ਜਾ ਰਿਹਾ, ਉਹਦੇ ਪ੍ਰੈਜ਼ੀਡੈਂਟ ਨੇ ਦਿਲਜੀਤ ਦੀ ਇੰਟਰਵਿਊ ਲਈ ਹੈ।
ਬਿਲਕੁਲ। ਜੀ। ਜੀ।
ਪ੍ਰੈਜ਼ੀਡੈਂਟ ਹੈ ਪੈਨੋਸ ਏ ਪੈਨੀ ਔਰ ਦਿਲਜੀਤ ਨੇ ਅੰਗਰੇਜ਼ੀ 'ਚ ਇੰਟਰਵਿਊ ਦਿੱਤੀ ਹੈ ਉੱਥੇ।
ਜੀ।
ਉਹਨੇ ਸਾਰੀ ਅੰਗਰੇਜ਼ੀ ਬੋਲੀ ਹੈ।
ਬਿਲਕੁਲ।
ਪਹਿਲਾਂ ਹੀ ਉਹਨੇ ਕਹਿ ਦਿੱਤਾ ਸੀਗਾ ਵੀ ਇਹਦੇ 'ਚ ਕੋਈ ਪ੍ਰੈਜ਼ੈਂਟ, ਪਾਸਟ, ਫਿਊਚਰ ਕੱਖ ਨਹੀਂ ਹੈਗਾ, ਤੁਸੀਂ ਸਾਰੇ ਅੰਗਰੇਜ਼ੀ ਸਮਝ ਲੈਣੀ ਆ।
ਬਿਲਕੁਲ। ਜੀ।
ਤੇ ਕੌਨਫੀਡੈਂਸ ਹੈ ਦਿਲਜੀਤ ਦਾ ਕਿ ਉਹ ਅੰਗਰੇਜ਼ੀ 'ਚ ਇੰਟਰਵਿਊ ਦੇ ਰਿਹਾ।
ਬਿਲਕੁਲ। ਬਿਲਕੁਲ।
ਉਹਨੂੰ ਉਲਾਮਾ ਵੀ ਦਿੱਤਾ ਬੀਬੀਸੀ ਵਾਲੇ ਨੇ ਕਿ ਸਾਡੇ ਅਦਾਰੇ ਵਾਲੇ ਕਹਿੰਦੇ ਨੇ ਵੀ ਤੁਸੀਂ ਸਾਰੇ ਕਹਿੰਦੇ ਜੇ ਉਹ ਪੰਜਾਬੀ ਜਾਂ ਹਿੰਦੀ 'ਚ ਗੱਲ ਕਰਦਾ, ਅੰਗਰੇਜ਼ੀ 'ਚ ਨਹੀਂ ਕਰਦਾ, ਤੇ ਉੱਥੇ ਕਿਵੇਂ? ਕਹਿੰਦਾ ਵੀ ਤੁਸੀਂ ਮੈਨੂੰ ਪਹਿਲਾਂ ਨਹੀਂ ਦੱਸਿਆ, ਮੈਂ ਤੇ ਉੱਥੇ ਤਿਆਰੀ ਕੀਤੀ ਸੀ, ਜਿਹੜੀ ਅੰਗਰੇਜ਼ੀ ਬੋਲੀ ਆ ਮੈਂ ਸਾਰੀ ਬੋਲ ਆਇਆ।
ਜੀ। ਜੀ।
ਤੇ ਉਹ ਮਜ਼ਾਕ ਮਜ਼ਾਕ 'ਚ ਇਹ ਵੀ ਕਹਿੰਦਾ ਉੱਥੇ ਕਿ ਮੈਂ ਅੰਗਰੇਜ਼ੀ ਦਾ ਇਮਤਿਹਾਨ ਪਾਸ ਕਰ ਲਿਆ, ਹਨਾ?
ਬਿਲਕੁਲ।
ਇਹ ਚੀਜ਼ ਜਿਹੜੀ ਹੈ ਮਜ਼ਾਕ ਨਹੀਂ ਹੈ। ਮੈਨੂੰ ਇਹ ਲੱਗਦਾ ਕਿ ਅਸੀਂ ਜਦੋਂ ਆਪਣੇ ਉੱਤੇ ਬੰਦਿਸ਼ਾਂ ਲਾ ਲੈਂਦੇ ਆ ਨਾ ਕਿ ਜੇ ਸਾਨੂੰ ਆਹ ਭਾਸ਼ਾ ਆਉਂਦੀ ਹੈ ਤੇ ਅਸੀਂ ਮਕਬੂਲ ਹੋ ਸਕਦੇ ਹਾਂ, ਜਾਂ ਫਿਰ ਅਸੀਂ ਬੜੇ ਹੁਸ਼ਿਆਰ ਹਾਂ, ਜਾਂ ਅਸੀਂ ਬੜੇ ਸਿਆਣੇ ਹਾਂ, ਉਹ ਚੀਜ਼ ਨੂੰ ਵੀ ਉਹਨੇ ਖਤਮ ਕਰ ਦਿੱਤਾ।
ਜੀ। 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 ਜੀ, ਬਿਲਕੁਲ।
ਉਹ ਕਾਮਯਾਬ ਆ ਪੂਰੀ ਦੁਨੀਆ ਦੇ ਉੱਤੇ।
ਜੀ।
ਜਦੋਂ ਕਹਿੰਦਾ ਪੰਜਾਬੀ ਆ ਗਏ ਹੋਏ, ਉਹ ਪਿਛਲੇ ਸਾਲ ਜਿਹੜਾ ਸਾਰਾ ਦਿਲਮਨਾਤੀ ਟੂਰ ਸੀਗਾ, ਜਦੋਂ ਗੱਲਾਂ 'ਚ ਮਤਲਬ ਉਹ ਗ੍ਰੈਮੀ ਪ੍ਰੈਜ਼ੀਡੈਂਟ ਉਹਦੇ ਨਾਲ ਗੱਲ ਕਰਦਾ ਨਾ, ਤੇ ਉਹ ਪੁੱਛਦਾ ਉਹਨੂੰ, ਕਹਿੰਦਾ ਵੀ ਪਹਿਲਾਂ ਮੈਨੂੰ ਇਹ ਦੱਸ ਕਿ ਤੂੰ ਹਰ ਵਾਰੀ ਤੈਨੂੰ ਆਉਂਦਾ ਵੀ ਤੂੰ ਪਹਿਲਾ ਹੀ ਹੈ, ਪਹਿਲਾ ਇੰਡੀਅਨ ਹੈ, ਪਹਿਲਾ ਸਰਦਾਰ ਹੈ, ਗੱਲ ਕਰਦੇ ਆ, ਤੇ ਤੂੰ ਕਹਿੰਦਾ ਹੈ ਕਿ ਤੇਰੇ ਤੇ ਕੋਈ ਇਹਦਾ ਪ੍ਰੈਸ਼ਰ ਆਂਦਾ?
ਬਿਲਕੁਲ। ਬਿਲਕੁਲ। ਜੀ।
ਨਾ, ਕੋਈ ਪ੍ਰੈਸ਼ਰ ਨਹੀਂ ਹੁੰਦਾ।
ਜਿੱਥੋਂ ਇਹ ਪਤਾ ਲੱਗਦਾ ਹੈ ਕਿ ਦਿਲਜੀਤ ਦਾ ਇਹ ਸੁਭਾਅ ਆ, ਤਿਆਰੀ ਕਰੋ, ਸੋਚਦਾ ਹੈ ਦਿਲਜੀਤ, ਦਿਲਜੀਤ ਸਮਝਦਾ ਏ, ਲੱਭਦਾ ਏ ਜਾਂ ਕਹਿ ਲਓ ਘੋਖਦਾ ਏ ਕਿ ਕਿਹੜਾ ਪਲੇਟਫਾਰਮ ਆ ਜਿਹਦੇ ਉੱਤੇ ਉਹਨੇ ਐਕਸਪੈਰੀਮੈਂਟ ਕਰਨਾ।
ਜੀ ਜੀ ਬਿਲਕੁਲ ਬਿਲਕੁਲ।
ਉਹ ਇੱਕ ਕਲਾਕਾਰ ਹੈ, ਉਹ ਆਪਣੇ ਲਈ ਸਟੇਜ ਲੱਭਦਾ, ਉਹਦੇ ਤੇ ਪਰਫਾਰਮ ਕਰਦਾ ਤੇ ਉਹਨੂੰ ਉੱਥੇ ਆਡੀਅੰਸ ਮਿਲਦੀ ਹੈ।
ਬਿਲਕੁਲ।
ਆਡੀਅੰਸ ਉਹਨੂੰ ਬਤੌਰ ਕਲਾਕਾਰ ਇਸ ਹੱਦ ਤੱਕ ਅਸੈਪਟ ਕਰ ਚੁੱਕੀ ਹੈ ਕਿ ਗ੍ਰੈਮੀ ਪ੍ਰੈਜ਼ੀਡੈਂਟ ਕਹਿੰਦਾ ਕਿ ਮੈਂ ਨਾ ਜਨਮ ਤੋਂ ਗ੍ਰੀਕ ਆ
ਬਿਲਕੁਲ। ਬਿਲਕੁਲ।
ਤੇ ਮੈਨੂੰ ਲੱਗਦਾ ਸੀਗਾ ਕਿ ਸਿਰਫ ਅੰਗਰੇਜ਼ੀ ਮਿਊਜ਼ਿਕ ਆ ਜਿਹੜੀ ਅਸੀਂ ਇਸ ਤਰ੍ਹਾਂ ਓਪਨ ਵੱਡੀਆਂ ਸਟੇਜਾਂ ਤੇ ਚੱਲਦੀ ਆ, ਪਰ ਤੁਸੀਂ ਸਾਰਾ ਕੁਝ ਹੀ ਦਿਲਜੀਤ ਨੇ ਫੇਲ ਕਰ ਦਿੱਤਾ ਹੈ।
ਜੀ।
ਮਤਲਬ ਇੱਕ ਮਾਰਕੀਟ ਹੀ ਅਲੱਗ ਬਣਾ ਦਿੱਤੀ ਹੈ ਦਿਲਜੀਤ ਨੇ, ਜਿਹਦੇ ਵਾਸਤੇ ਉਹ ਉਹਨੂੰ ਕ੍ਰੈਡਿਟ ਦਿੰਦਾ ਪਿਆ ਇਸ ਗੱਲ ਦਾ ਕਿ ਦਿਲਜੀਤ ਨੇ ਉਹ ਐਕਸਪੈਰੀਮੈਂਟ ਕਰਤੇ ਦੁਨੀਆ ਦੇ ਉੱਤੇ ਕਿ ਮਿਊਜ਼ਿਕ ਸਿਰਫ ਮਿਊਜ਼ਿਕ ਆ ਤੇ ਪਸੰਦ ਕੀ ਆ ਰਿਹਾ ਮਿਊਜ਼ਿਕ ਦੇ ਵਿੱਚ।
ਬਿਲਕੁਲ। ਬਿਲਕੁਲ।
ਇਹ ਜ਼ਰੂਰੀ ਨਹੀਂ ਕਿ ਉਹ ਕੋਈ ਇੱਕ ਜੌਨਰ ਆ ਜਾਂ ਉਹ ਕਿਸੇ ਮੁਲਕ ਦੀ ਹੈ ਜਾਂ ਉਹ ਇੱਕ ਇਨਸਟਰੂਮੈਂਟ ਆ।
ਜੀ। ਜੀ।
ਉਹ ਦਿਲਜੀਤ ਨੇ ਬਿਲਕੁਲ ਫੇਲ ਕਰ ਦਿੱਤਾ। ਦਿਲਜੀਤ ਕਹਿੰਦਾ ਮਿਊਜ਼ਿਕ ਕੋਈ ਵੀ ਜਿਹਦੇ ਕੰਨਾਂ ਨੂੰ ਜਿਹੜੇ ਸੁਰ ਚੰਗੇ ਲੱਗਦੇ ਆ, ਉਹ ਜਿੱਥੇ ਮਰਜ਼ੀ ਪੈਦਾ ਹੋਇਆ, ਜਿਹੜੇ ਮਰਜ਼ੀ ਮੁਲਕ ਦਾ ਹੈ, ਉਹਨੇ ਉੱਤੇ ਨੱਚਣਾ ਹੈ, ਉਹਨੂੰ ਇੰਜੋਏ ਕਰਨਾ ਹੈ।
ਬਿਲਕੁਲ। ਬਿਲਕੁਲ।
ਔਰ ਉਹ ਕਹਿੰਦਾ ਕਿ ਮੈਨੂੰ ਦੋ ਹਜ਼ਾਰ ਵੀਹ ਚ ਇਹ ਸਮਝ ਲੱਗੀ ਕਿ ਸਾਊਂਡ, ਆਵਾਜ਼ ਆ ਜਿਹੜੀ, ਇਹ ਰੱਬ ਆ, ਇਹੋ ਪਾਵਰ ਆ, ਇਹੋ ਕੁਦਰਤ ਆ।
ਬਿਲਕੁਲ।
ਤੇ ਮੈਨੂੰ ਮਿਊਜ਼ਿਕ ਦੇ ਨਾਲ ਇਸ਼ਕ ਆ। ਉਹ ਕਹਿੰਦਾ ਆਈ ਲਵ ਮਿਊਜ਼ਿਕ, ਤੇ ਮਿਊਜ਼ਿਕ ਹੀ ਉਹ ਚੀਜ਼ ਆ ਜਿਹੜੀ ਸਾਰੀ ਦੁਨੀਆ ਨੂੰ ਇੱਕ ਸੁਰ ਚ ਇਕੱਠਾ ਵੀ ਕਰ ਸਕਦੀ ਆ ਜਾਂ ਸਾਰੀ ਦੁਨੀਆ ਦੇ ਵੱਖਰੇ ਰੰਗ, ਢੰਗ, ਮਜ਼ਹਬ, ਕਲਚਰ ਸਾਰਿਆਂ ਨੂੰ ਇੱਕ ਥਾਂ ਤੇ ਇਕੱਠਾ ਇੰਜੋਏ, ਆਪਣੇ ਆਪਣੇ ਕਲਚਰ ਨੂੰ ਤੁਸੀਂ ਇੰਜੋਏ ਕਰ ਸਕਦੇ ਹੋ।
ਜੀ ਬਿਲਕੁਲ। ਬਿਲਕੁਲ।
ਜਦੋਂ ਉਹਨੂੰ ਇਹ ਪੁੱਛਿਆ ਗਿਆ ਦਿਲਜੀਤ ਨੂੰ ਕਿ ਕਿਵੇਂ ਲੱਗਦਾ ਹੈ ਤੈਨੂੰ, ਕੀ ਦਿਲਜੀਤ ਨੂੰ ਸਮਝ ਆਉਂਦਾ ਹੈ ਕਿ ਉਹਦੀ ਮਕਬੂਲੀਅਤ ਕਿਸ ਚੀਜ਼ ਦਾ ਹੈ, ਉਹਦਾ ਰਾਜ਼ ਕੀ ਹੈ ਸਕਸੈਸ ਦਾ, ਤੇ ਉਹਦੇ ਨਾ ਦੋ ਜਵਾਬ ਮੈਨੂੰ ਬੜੇ ਵਧੀਆ ਲੱਗੇ ਸੀਗੇ।
ਜੀ।
ਇੱਕ ਉਹਨੇ ਕਿਹਾ ਕਿ ਮੈਂ ਇਹ ਮੰਨ ਕੇ ਚੱਲਦਾ ਕਿ human beings are for briefest time, ਇਹ ਉਹਨੇ ਬਾਣੀ ਚੋਂ ਲਿਆ ਹੈ, ਤੇ ਕਿ ਅਸੀਂ ਬੜੇ ਥੋੜ੍ਹੇ ਚਿਰੇ ਆ ਤੇ ਉਹ ਸਾਡੇ ਕੋਲ ਸਮਾਂ ਹੀ ਨਹੀਂ ਕਿ ਅਸੀਂ ਬਰਬਾਦ ਕਰ ਦਈਏ ਔਰ ਇਸ ਸਮੇਂ 'ਚ ਕੁਝ ਨਾ ਕੁਝ ਕਰਨਾ ਹੈ।
ਜੀ। ਬਿਲਕੁਲ। ਜੀ। ਬਿਲਕੁਲ।
ਜਿੱਥੋਂ ਇਹ ਸਮਝ ਆਉਂਦੀ ਹੈ ਕਿ ਜੇ ਅੱਜ ਦਿਲਜੀਤ ਜਦੋਂ ਇੱਕ ਗ੍ਰੈਮੀ ਪ੍ਰੈਜ਼ੀਡੈਂਟ ਨੂੰ ਇੰਟਰਵਿਊ ਦੇ ਰਿਹਾ ਤੇ ਅਸੀਂ ਇਹ ਨਾ ਸਮਝੀਏ ਕਿ ਉਹ ਇੰਟਰਵਿਊ ਦੇ ਰਿਹਾ, ਅਸੀਂ ਇਹ ਸਮਝੀਏ ਕਿ ਉਹਦੇ ਦਿਮਾਗ ਦੇ ਵਿੱਚ ਪਿੱਛੇ ਕੁਝ ਹੋਰ ਚੱਲ ਰਿਹਾ ਹੈ ਕਿ ਉਹਨੇ ਅੱਗੇ ਕੀ ਕਰਨਾ, ਠੀਕ ਹੈ ਨਾ?
ਬਿਲਕੁਲ। ਬਿਲਕੁਲ। ਜੀ। ਜੀ।
ਇੱਕ ਉਹਨੇ ਇਹ ਜਵਾਬ ਬੜਾ ਵਧੀਆ ਦਿੱਤਾ ਤੇ ਦੂਸਰਾ ਜਵਾਬ ਜਿਹੜਾ ਉਹਦਾ ਮਤਲਬ ਸ਼ੁਰੂ ਚ ਪਹਿਲਾਂ ਉਹਨੇ ਦਿੱਤਾ, ਉਹ ਕਹਿੰਦਾ ਕਿ ਤੁਸੀਂ ਨੈਚੁਰਲ ਰਹੋ, ਜੋ ਤੁਹਾਨੂੰ ਨੇਚਰ ਨੇ ਦਿੱਤਾ ਹੈ ਤੁਸੀਂ ਉਹ ਲੈ ਕੇ ਅੱਗੇ ਚੱਲੋ।
ਬਿਲਕੁਲ। ਜੀ। ਜੀ।
ਕਹਿਣ ਤੋਂ ਭਾਵ ਕੁਦਰਤ ਦੇ ਵਿੱਚ ਤੁਹਾਡਾ ਸੱਭਿਆਚਾਰ ਆ ਤੇ ਤੁਸੀਂ ਜਿੰਨਾ ਕੁਦਰਤੀ ਚੱਲੋਗੇ ਓਨਾ ਹੀ ਆਪਣਾ ਸੱਭਿਆਚਾਰ ਵੀ ਅੱਗੇ ਲੈ ਕੇ ਚੱਲ ਰਹੇ ਹੋ ਤੇ ਤੁਹਾਨੂੰ ਲੋਕ ਪਸੰਦ ਕਰੀ ਜਾ ਰਹੇ।
ਬਿਲਕੁਲ। ਜੀ। ਬਿਲਕੁਲ।
ਇਹ ਰੱਬ ਜਾਣਦਾ ਵੀ ਕਿੱਥੋਂ ਤੱਕ ਉਹ ਮੇਨਟੇਨ ਕਰਦਾ। ਤੁਸੀਂ ਦੇਖੋ, ਸੋਨਾਲੀ ਦੇ ਨਾਲ ਆਇਆ ਕਿ Diljit Dosanjh ਦੀ ਕੰਟਰੋਵਰਸੀ ਆਈ ਸੀਗੀ ਕਿ Sonali Singh ਤੇ ਦੋਨੋਂ ਸੈਪਰੇਟ ਹੋ ਗਏ ਆ, ਸ਼ੀ is not managing, ਉਹਦੇ ਸ਼ੋਜ਼ ਨਹੀਂ ਮੈਨੇਜ ਕਰ ਰਹੀ।
ਜੀ। ਜੀ।
ਥੋੜੀ ਦੇਰ ਚੱਲਿਆ, ਬੜਾ ਲੱਗਾ ਹੈ, ਉਹਨੇ ਛੱਡ ਤੇ। ਪਰ ਦਿਲਜੀਤ ਦਾ ਰਾਹ ਜਿਹੜਾ ਹੈ ਨਾ, ਉਹ ਰਾਹ 'ਚ ਆਪਣੇ ਨਾਲ ਲੈਂਦਾ ਲੋਕਾਂ ਨੂੰ, ਪਰ ਉਹਨੂੰ ਆਪਣਾ ਰਾਹ ਪਤਾ ਹੈ ਕਿ ਉਹਨੇ ਕੀ ਕਰਨਾ।
ਜੀ। ਬਿਲਕੁਲ।
ਔਰ ਜਿਹੜਾ ਉਹਨੇ ਟਿਊਸ਼ਨ ਦਾ ਦੱਸਿਆ ਕਿ ਮੈਂ ਬਣਿਆ ਕਿਵੇਂ, ਉਹਨੇ ਪੁੱਛਿਆ ਵੀ ਤੂੰ ਮਿਊਜ਼ਿਕ ਲਵਰ ਹੈ, ਤੇ ਜਿਹੜੀ ਉਹਨੇ ਉਹਨੂੰ ਕਹਾਣੀ ਸੁਣਾਈ, ਕਹਿੰਦਾ ਕਿ ਮੈਥੋਂ ਮੈਨੂੰ ਪੜ੍ਹਨਾ ਮੈਨੂੰ ਇੰਨਾ ਮੈਂ ਹੁਸ਼ਿਆਰ ਨਹੀਂ ਸੀ, ਪੜ੍ਹਾਈ ਮੈਨੂੰ ਚੰਗੀ ਨਹੀਂ ਸੀ ਲੱਗਦੀ, ਤੇ ਜਿਹੜੇ ਟੀਚਰ ਕੋਲ ਮੈਂ ਪੜ੍ਹਨ ਜਾਂਦਾ ਸੀ ਆਪਣੀ ਭੈਣ ਦੇ ਨਾਲ, ਉਹ ਕਵਿਤਾਵਾਂ ਲਿਖਦਾ ਸੀ।
ਜੀ।
ਉਹਨੇ ਕਿਹਾ ਵੀ ਜਿਹੜਾ ਮੇਰੀ ਇਹ ਕਵਿਤਾ ਯਾਦ ਕਰ ਲੂਗਾ, ਸੁਣਾਊਗਾ, ਉਹਨੂੰ ਛੁੱਟੀ। ਤੇ ਉਹਨੇ ਛੁੱਟੀ ਲੈਣ ਦੇ ਮਾਰੇ ਉਹ ਕਵਿਤਾਵਾਂ ਯਾਦ ਕੀਤੀਆਂ, ਸੁਣਾਈਆਂ।
ਜੀ। ਹਾਂਜੀ, ਬਿਲਕੁਲ।
ਫਿਰ ਉਹ ਸਟੇਜ ਤੇ ਚੜ੍ਹਿਆ ਤੇ ਆਵਾਮ ਨੇ, ਜਨਤਾ ਨੇ, ਆਡੀਅੰਸਿਸ, ਦਰਸ਼ਕਾਂ ਨੇ ਉਹਨੂੰ ਸਿੰਗਰ ਕਹਿਣਾ ਸ਼ੁਰੂ ਕਰਤਾ ਤੇ ਕਹਿੰਦਾ ਮੈਂ ਤੇ ਦਰਸ਼ਕਾਂ ਲਈ ਸਿੰਗਰ ਬਣ ਗਿਆ ਵੀ ਇਹ ਮੈਨੂੰ ਕਹਿੰਦੇ ਆ ਤੂੰ ਗਾਇਕ ਆ ਤੇ ਮੈਂ ਗਾਇਕ ਆ।
ਜੀ। ਬਿਲਕੁਲ।
ਉਹ ਆਪਣੇ ਆਪ ਨੂੰ ਗਾਇਕ ਹੀ ਨਹੀਂ ਕਹਿ ਰਿਹਾ, ਉਹ ਕਹਿ ਰਿਹਾ ਕਿ ਮੈਨੂੰ ਸੁਣਨ ਵਾਲਿਆਂ ਨੇ ਕਿਹਾ ਹੈ ਕਿ ਤੂੰ ਗਾਇਕ ਹੈ ਤੇ ਮੈਂ ਤਾਂ ਗਾਉਂਦਾ ਪਿਆ, ਹਨਾ?
ਜੀ। ਬਿਲਕੁਲ।
ਮੈਂ ਮਤਲਬ ਜਦੋਂ ਮੈਂ ਸਾਰਾ ਮੈਟ ਗਾਲਾ 'ਚ ਉਹਦਾ ਜਾਣਾ, ਕਹਿੰਦੇ Sardarji three ਦੀ ਸ਼ੂਟ ਦੇ ਵਿੱਚ ਸੀਗਾ ਉਹ, ਜਦੋਂ ਉਹਦੇ ਦਿਮਾਗ 'ਚ ਇਹ ਗੱਲ ਆ ਗਈ ਸੀਗੀ, ਉਹਨੇ ਵਿਜ਼ੂਅਲਾਈਜ਼ ਕਰ ਲਿਆ ਸੀ ਵੀ ਮੈਟ ਗਾਲਾ ਸ਼ੋਜ਼ ਤੇ ਜਾਣਾ ਹੈ ਜਦੋਂ ਮੈਂ, ਤੇ ਮੈਂ ਕਿਹੜੀ ਪੋਸ਼ਾਕ 'ਚ ਜਾਣਾ।
ਬਿਲਕੁਲ। ਜੀ। ਜੀ। ਜੀ।
ਦੇਖੋ, ਸਾਡੀ ਹਿਸਟਰੀ, ਸਾਡੀ ਵਿਰਾਸਤ ਬਹੁਤ ਅਮੀਰ ਆ।
ਬਿਲਕੁਲ।
ਜੇ ਘਾਟਾ ਹੈ ਤੇ ਉਹ ਇਹ ਘਾਟਾ ਸਾਡੇ ਵਿੱਚ ਕਿ ਅਸੀਂ ਆਪਣੇ ਆਪ ਨੂੰ ਕਿਉਂ ਛੋਟਾ ਸਮਝ ਕੇ, ਕਿਉਂ ਨੀਵਾਂ ਸਮਝ ਕੇ ਗੱਲ ਕਰਦੇ ਹਾਂ।
ਬਿਲਕੁਲ।
ਤੇ ਸਾਨੂੰ ਦਿਲਜੀਤ ਦਾ ਇਹ ਕਹਿਣਾ ਕਿ ਮੈਨੂੰ ਜਦੋਂ ਕਿਤੇ ਮੈਨੂੰ ਚੰਗਾ ਲੱਗਦਾ ਹੈ, ਜਦੋਂ ਮੈਨੂੰ ਮੌਕਾ ਮਿਲਦਾ, ਮੈਂ ਆਪਣੀ ਕਮਿਊਨਿਟੀ ਬਾਰੇ ਦੱਸਾਂ, ਮੈਂ ਆਪਣੀ ਕਮਿਊਨਿਟੀ ਨੂੰ ਅੱਗੇ ਲੈ ਕੇ ਚੱਲਾਂ, ਮੈਂ ਆਪਣੇ ਕਲਚਰ ਨੂੰ ਅੱਗੇ ਲੈ ਕੇ ਚੱਲਾਂ, ਮੈਂ ਆਪਣੇ ਬਾਰੇ ਦੱਸਾਂ, ਮੈਂ ਆਪਣੀ ਧਰਤੀ ਬਾਰੇ ਦੱਸਾਂ।
ਜੀ। ਜੀ।
ਸਾਨੂੰ ਇਹ ਮੰਨ ਕੇ ਚੱਲਣਾ ਚਾਹੀਦਾ ਕਿ ਇਹਨਾਂ ਪਲਾਂ ਦੇ ਵਿੱਚ ਜਾਂ ਇਸ ਸਮੇਂ ਦੇ ਵਿੱਚ ਉਹਦੇ ਕਹਿਣ ਦੇ ਮੁਤਾਬਿਕ ਜੇ ਸਾਡੀ ਮਨੁੱਖੀ ਜੀਵਨ ਜਿਹੜਾ ਹੈ ਉਹ ਬਹੁਤ ਥੋੜ੍ਹਾ ਚਿਰ ਹੈ, ਤੇ ਦਿਲਜੀਤ ਵੀ ਪੂਰਾ ਕੰਮ ਕਰ ਰਿਹਾ ਹੈ ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਪੂਰੀ ਦੁਨੀਆ ਦੇ ਉੱਤੇ ਦਿਖਾਉਣ ਵਾਸਤੇ ਉਹਨੇ ਕੋਈ ਕੋਚੀਲਾ ਚ ਉਹਦਾ ਜਾਣਾ, ਕਾਮਯਾਬ ਹੋਣਾ, ਫਿਰ ਤੁਸੀਂ ਇਹ ਕਹਿ ਲਓ ਕਿ ਆਲ ਅਰਾਊਂਡ ਪੂਰੀ ਦੁਨੀਆ ਤੇ ਹੀ ਹੈ, ਆਲ ਅਰਾਊਂਡ ਦਾ ਵਰਲਡ ਤੁਸੀਂ ਕੌਣ ਨਹੀਂ ਜਾਣਦਾ।
ਬਿਲਕੁਲ। ਜੀ। ਬਿਲਕੁਲ। ਬਿਲਕੁਲ। ਜੀ।
ਕੋਈ ਪੰਜਾਬੀ, ਉਹਦੇ ਕਹਿਣ ਤੋਂ ਹੀ ਸੀਗਾ ਕਿ ਪੰਜਾਬੀ ਸੁਣਨ ਹੀ ਥੋੜਾ ਆਉਂਦੇ ਆ, ਮਿਊਜ਼ਿਕ ਹੀ ਐਸੀ ਹੈ, ਉਹਦਾ ਖੁੱਲਾ ਨੱਚਣਾ ਟੱਪਣਾ, ਉਹਦੀ ਸਮਾਈਲ, ਓਰੀਜਨੈਲਿਟੀ, ਕੁਦਰਤੀ ਨੈਚੁਰਲ ਹੋਣਾ ਸਾਰਿਆਂ ਨੂੰ ਪਸੰਦ ਹੈ।
ਬਿਲਕੁਲ। ਜੀ।
ਸਟ੍ਰੈਸ ਦੇ ਵਿੱਚ ਅਸੀਂ ਰਹਿੰਦੇ ਹਾਂ, ਜਦੋਂ ਟਾਈਮ ਮਿਲਦਾ, ਉਹ ਕਹਿੰਦਾ ਮੇਰਾ ਐਕਸਪੈਰੀਮੈਂਟ ਕੀ ਸੀ, ਮੈਂ ਸੋਚਿਆ ਵੀ ਮੈਂ Toronto ਵੈਨਕੂਵਰ ਦਾ ਸਟੇਡੀਅਮ ਹੀ ਬੁੱਕ ਕਰਨਾ। ਕਹਿੰਦਾ ਤੇ ਆਡੀਅੰਸ, ਦਰਸ਼ਕਾਂ ਨੇ ਸਾਥ ਦਿੱਤਾ, ਉਹ ਸਟੇਡੀਅਮ ਚ ਆ ਗਏ ਤੇ ਉਹ ਹਿਸਟਰੀ ਕਰੀ। ਮੈਂ ਨਹੀਂ ਸਾਰਾ ਕੁਝ ਪਹਿਲੀ ਵਾਰੀ ਕਰਦਾ ਪਿਆ, ਮੈਂ ਸੋਚਦਾ ਹਾਂ ਵੀ ਮੈਂ ਇੱਥੇ ਕਰਨਾ, ਮੈਂ ਇੱਥੇ ਕਰਨਾ, ਤੇ ਜਿਹੜੇ ਦਰਸ਼ਕ ਆ ਉਹ ਕਰਾਈ ਜਾ ਰਹੇ ਆ।
ਜੀ। ਬਿਲਕੁਲ।
ਫਿਰ ਉਹਨੂੰ ਆਨੇ ਬਹਾਨੇ ਪੁੱਛਿਆ, ਉਹਨੇ ਕਿਹਾ ਸਿਫਰ ਜ਼ੀਰੋ ਵੀ ਮੇਰਾ ਲੱਕੀ ਨੰਬਰ ਆ ਤੇ ਵਨ ਵੀ ਮੇਰਾ ਲੱਕੀ ਨੰਬਰ ਆ।
ਬਿਲਕੁਲ। ਜੀ।
ਤੇ ਮੈਨੂੰ ਹਮੇਸ਼ਾ ਲੱਗਦਾ ਕਿ ਜਦੋਂ ਅਸੀਂ ਬੜਾ ਰਿਲੀਜੀਅਸਲੀ ਸੋਚਣਾ ਸ਼ੁਰੂ ਕਰਦੇ ਹਾਂ ਤਾਂ ਕੁਦਰਤ ਧਰਤੀ ਗੋਲ ਆ, ਹਨਾ, ਇੱਕ ਜਿੰਨੀ ਸਿੱਧੀ ਲੀਕ ਆ ਨਾ, ਅਸੀਂ ਸਾਰੇ ਇੱਕੋ ਜਿਹੇ ਆ, ਹਨਾ, ਇੱਕੋ ਮਾਲਕ ਨੇ ਸਿਰਜੇ ਆ।
ਬਿਲਕੁਲ। ਬਿਲਕੁਲ। ਜੀ। ਜੀ।
ਤੇ ਉਹ ਆਂਦਾ ਵੀ ਵਨ ਅਰਥ, ਅਸੀਂ ਮੁਲਕਾਂ 'ਚ ਨਹੀਂ ਵੰਡੇ, ਅਸੀਂ ਮੇਰੀ ਵਨ ਅਰਥ ਉਹ ਮਾਂ ਆ, ਧਰਤੀ ਮਾਂ ਆ, ਹਨਾ, ਮਾਤਾ ਧਰਤ ਮਹਤ, ਹਨਾ, ਉਸ ਚੀਜ਼ ਤੇ ਆਉਂਦਾ।
ਜੀ। ਜੀ। ਬਿਲਕੁਲ। ਹਮ,
ਤੇ ਮੈਨੂੰ ਲੱਗਦਾ ਕਿ ਇਹ ਕਹਿ ਦੇਣਾ ਕਿਸੇ ਵੀ ਤਰੀਕੇ ਦੇ ਨਾਲ ਕਿ ਦਿਲਜੀਤ ਕੰਟਰੋਵਰਸੀ 'ਚ ਆ, ਉਹ ਤੇ ਅਸੀਂ ਕੰਟਰੋਵਰਸੀਜ਼ ਬਣਾਉਂਦੇ ਆ।
ਜੀ। ਜੀ।
ਉਹਨੂੰ ਆਪਣੇ ਉਸਨੇ ਆਪਣੇ ਰਾਹ ਰਸਤੇ ਨਾਪੇ ਆ ਔਰ ਉਹਨਾਂ ਰਾਹਾਂ ਤੇ ਉਹ ਮੁਸਾਫਿਰ ਤੁਰਿਆ ਜਾ ਰਿਹਾ। ਹਾਂ, ਅਸੀਂ ਵਿੱਚ ਕਿਤੇ ਨਾ ਕਿਤੇ ਆਉਂਦੇ ਆ ਤੇ ਉਹ ਹਾਸੇ ਮਖੌਲ ਦੇ ਨਾਲ ਬਿਨਾਂ ਕਿਸੇ ਸ਼ਿਕਨ ਚਿਹਰੇ ਦੇ ਉੱਤੇ ਉਹ ਗੱਲਾਂ ਦੇ ਜਵਾਬ ਦਿੰਦਾ ਹੈ ਔਰ ਸਾਨੂੰ ਚੰਗੇ ਲੱਗਦੇ ਆ।
ਜੀ। ਜੀ। ਬਿਲਕੁਲ।
ਇਹ ਕਹਿ ਦੇਣਾ ਸੋਸ਼ਲ ਮੀਡੀਆ ਤੇ ਦਿਲਜੀਤ ਹੀ ਰਹਿਣਾ, ਦਿਲਜੀਤ ਹੀ ਹੈ।
ਬਿਲਕੁਲ। ਬਿਲਕੁਲ।
ਸੋ ਰੱਬ ਜਿਹੜੀ ਸੋਚ ਉਹਨੂੰ ਬਖਸ਼ੀ ਹੈ, ਔਰ ਅਸੀਂ ਜੇ ਉਸ ਤੋਂ ਇਹ ਲੈਸਨ ਲੈ ਲਈਏ ਨਾ ਕਿ ਕੌਨਫੀਡੈਂਸ, ਯਕੀਨ ਆਪਣੇ ਆਪ ਤੇ ਤੁਹਾਨੂੰ ਕਿਤੇ ਵੀ ਲਿਜਾ ਸਕਦਾ, ਪਰ ਯਕੀਨ ਸਿਰਫ ਯਕੀਨ ਤੱਕ ਰਹਿ ਜਾਵੇ, ਓਵਰ ਨਾ ਹੋਵੇ, ਤੇ ਤੁਸੀਂ ਆਪਣੇ ਹਰ ਗੋਲ ਮਿਸ਼ਨ ਦੇ ਵਿੱਚ ਕਾਮਯਾਬ ਹੋ ਸਕਦੇ ਹੋ।
ਬਿਲ ਜੀ। ਬਿਲਕੁਲ। ਡਾਕਟਰ ਸਿਮਰਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਕਿ ਜਿੰਨੀ ਪੋਜ਼ਿਟਿਵਿਟੀ Diljit Dosanjh ਵਿੱਚ ਹੈ, ਉਨੀ ਹੀ ਅੱਜ ਦਾ ਪ੍ਰੋਗਰਾਮ ਦੇਖਣ ਵਾਲੇ ਦਰਸ਼ਕਾਂ ਵਿੱਚ ਵੀ ਹੋਏਗੀ। ਤੇ ਤੁਸੀਂ ਇਹੋ ਜਿਹੇ ਪ੍ਰੋਗਰਾਮਾਂ ਦੀ ਜਾਣਕਾਰੀ ਲੈਣ ਲਈ ਸਾਡਾ YouTube channel ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜੇਕਰ ਕਿਸੇ ਪ੍ਰੋਗਰਾਮ ਤੇ ਕੋਈ ਫੀਡਬੈਕ ਦੇਣਾ ਹੈ ਜਾਂ ਤੁਸੀਂ ਚਾਹੁੰਦੇ ਹੋ ਕਿ ਅਸੀਂ ਕਿਸੇ ਹੋਰ ਪ੍ਰੋਗਰਾਮ, ਕਿਸੇ ਹੋਰ ਟੌਪਿਕ ਤੇ ਪ੍ਰੋਗਰਾਮ ਆਪਣਾ ਕਰੀਏ, ਤਾਂ ਤੁਸੀਂ ਕਮੈਂਟ ਵਿੱਚ ਉਹ ਜ਼ਰੂਰ ਦੱਸ ਸਕਦੇ ਹੋ। ਤਦ ਤੱਕ ਲਈ ਮਿਲਦੇ ਆ, ਇਜਾਜ਼ਤ ਲੈਂਦੇ ਆ, ਸ਼ੁਕਰੀਆ।